ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਦੋ ਸੂਈਆਂ ਤੇ ਦੋ ਗੱਭਣਾਂ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਨੀਟੇ ਹੋਣਾ ਕੋਲ ਤੇ ਆਜੋ ਕਰਦੇ ਆ ਗੱਲਬਾਤ ਭਾਜੀ ਹੋਣਾ ਨਾਲ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਨੀਲੀਆਂ ਨੀਲੀਆਂ ਕਰਤੀਆਂ ਅੱਜ।
ਨੀਲੀਆਂ ਮਈਆਂ ਵੇਖ ਲਓ, ਵੀਰ ਭਰਾ ਮੰਗਦੇ, ਮੈਂ ਕਿਹਾ ਚੰਗੀਆਂ ਲਿਆ ਕੇ ਦਈਏ ਜਰਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ, ਬਹੁਤ ਵਧੀਆ ਤੇ।
ਹਾਂਜੀ। ਵੇਖੋ ਮੈਂ ਦਾ ਕੱਦ ਕੁੱਦ।
ਠੀਕ ਹੈ, ਦੱਸਿਓ ਹਾਂ ਪਹਿਲੇ ਨੰਬਰ ਤੇ ਜਿਹੜੀ।
ਇਹ ਤੀਜਾ ਸੂਆ ਵੀਰ ਜੀ ਸੂਈ ਮੈਂ।
ਅੱਛਾ ਜੀ।
ਇਹ ਹੁਣ ਹੀ ਆਈਆਂ ਇਹ ਮਈਆਂ ਆ, ਜੋੜਾ ਵੀ ਤੇ ਉਹ ਵੈੜ ਵੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਕੱਦ ਵੇਖ ਲਓ ਆ।
ਲਓ ਜੀ, ਕੱਦ ਵਜਨ ਬਹੁਤ ਹੀ ਚੰਗੀ ਆ, ਕਰੋ ਚੈੱਕ ਤੁਸੀਂ ਬਾਕੀ।
ਮੇਰੇ ਜਿੱਡੀ ਹੈਂ।
ਠੀਕ ਹੈ ਜੀ।
ਆ
ਤੇ ਕਿੰਨਾ ਕੁ ਜੇ ਇਸ ਟਾਈਮ ਕੋ ਦੁੱਧ?
ਦੁੱਧ ਵੀਰ ਜੀ ਕਹਿਣ ਨੂੰ ਭਾਵੇਂ ਪੰਦਰਾਂ ਸੋਲਾਂ ਵੀ ਕਹਿ ਦਈਏ ਤਾਂ ਵੀ ਚੱਲਦਾ ਝੱਗ ਝੁੱਗ ਵਾਲਾ।
ਅੱਛਾ ਜੀ।
ਬਾਰਾਂ ਕਿਲੋ ਕੰਡੇ ਤੇ ਰੱਖ ਕੇ ਦਵਾਂਗੇ ਦੁੱਧ।
ਠੀਕ ਹੈ ਠੀਕ ਹੈ ਜੀ।
ਬਿਲਕੁਲ ਨੈਟ ਜਿਹੜਾ ਮੰਨ ਲਓ ਜਿੱਦਾਂ ਮਰਜ਼ੀ ਕੋਈ ਭਾਵੇਂ ਲੀਟਰਾਂ ਨਾਲ ਮਿਲ ਲੇ, ਭਾਵੇਂ ਕੰਡੇ ਤੇ ਰੱਖ ਲੈ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਰਾਂ ਕਿਲੋ ਤਿਆਰ ਦੁੱਧ। ਬਾਕੀ ਨਸਲ ਮੈਂ ਦੀ ਵੇਖ ਲਓ, ਕੁਆਲਿਟੀ ਇੱਧਰ ਵੇਖੋ।
ਠੀਕ ਹੈ ਠੀਕ ਹੈ ਜੀ। ਠੀਕ ਹਾਂ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਇਹ ਵੀਰ ਸ਼ੇਰੇ ਵਾਲਾ ਕੰਮ ਜੇ, ਮਣਕੀ ਅੱਖ ਤੇ ਟੇਢਾ ਕੱਟ ਉਹ ਆਂਦਾ ਹੁੰਦਾ ਹੈਂ।
ਹਾਂਜੀ ਹਾਂਜੀ ਹਾਂਜੀ। ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਤੇ ਦੁੱਧ ਦਾ ਡਰਮ ਜੇ।
ਠੀਕ ਹੈ ਜੀ।
ਆਹ ਇਹ ਵੀ ਦੁੱਧ ਦਾ ਡਰਮ ਜੇ।
ਲਓ ਬਾਈ ਜੀ, ਕੱਦ ਕਾਠ ਚ ਬਹੁਤ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਲੋ ਵੇਖੋ ਮੈਂ
ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਪੁੱਠਾ ਪੱਠਾ ਵੇਖੋ, ਮੈਂ ਦਾ ਥਣ ਲੇਵਾ ਵੇਖੋ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਲਓ ਬਾਈ ਜੀ, ਫੇਸ ਕੁਆਲਿਟੀ ਫਿਰ ਕਰ ਸਕਦੇ ਤੁਸੀਂ ਚੈੱਕ, ਅੱਖਾਂ ਦੇ ਵਿੱਚ ਵੀ ਆ ਗਈ ਆ ਤੇ ਪਿਓਰ ਨੀਲੀ ਰਾਵੀ ਆ। ਤੇ ਕਰੋ ਪਿੱਠ ਪੁੜਾ ਵੀ ਚੈੱਕ ਤੁਸੀਂ। ਇਹਦੇ ਪਿੱਛੇ ਕਿਹੜਾ ਜਵਾਕ ਜੇ?
ਆਹ ਵਿਰਲਾ ਕੱਟਾ ਜੇ, ਆਹ ਆੜਾ ਵੇਖੋ।
ਠੀਕ ਹੈ ਠੀਕ ਹੈ। ਲਓ ਬਾਈ, ਲਾਗੇ ਤੋਂ ਕਰੋ ਚੈੱਕ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਤੇ ਆਹ ਵਾਲਾ ਜਿਹੜਾ ਮੇਲ ਕਾਫ ਜੇ ਇਹਦਾ।
ਤੇ ਹਲੇ ਮਹੀਂ ਮੰਨ ਲਓ ਸਵੇਰੇ ਸਾਢੇ ਛੇ ਵਜੇ ਚੋ ਕੇ ਲਈ ਜੇ ਜਾ ਕੇ, ਅੱਜ ਹੀ ਆਈ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਆਹ ਦੁੱਧ ਮਹੀਂ ਕੋ ਜਿਹੜਾ ਉਦਾਂ ਨਾ ਜੇ ਝਿੱਗ ਝੁੱਗ ਵਾਲਾ ਕਹੀਏ ਪੰਦਰਾਂ ਕਿਲੋ ਹੋਊਗਾ, ਪਰ ਬਾਰਾਂ ਕਿਲੋ ਅਸੀਂ ਕਹਿੰਦੇ ਵੀ ਕੰਡੇ ਤੇ ਰੱਖ ਕੇ ਦੇਵਾਂਗੇ।
ਹਾਂਜੀ। ਅੱਛਾ ਜੀ।
ਵੇਖ ਲਓ ਥਣ ਲੇਵਾ ਮਹੀਂ ਦਾ, ਚੋਣ ਆਂਦੀ ਵੀ ਮੈਨੂੰ ਲੱਗੀ ਆ, ਇੰਨੀ ਜ਼ਿਆਦਾ ਚੰਗੀ ਆ।
ਠੀਕ ਹੈ ਠੀਕ ਹੈ। ਲਓ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ।
ਵੇਖੋ ਇੱਧਰ ਵੇਖੋ,
ਠੀਕ ਹੈ ਠੀਕ ਹੈ ਜੀ। ਐ ਫੁੱਟਬਾਲ ਵਾਂਗੂ ਬਣੀ ਪਈ ਆ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਥਣ ਥਣ ਲੱਗਾ।
ਬਹੁਤ ਜ਼ਿਆਦਾ ਚਵਾਈ ਮੈਂ ਇਹਨੂੰ। ਕੋਈ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ, ਟਾਈਮੋ ਟਾਈਮ ਮੈਂ ਚਵਾ ਲੇ ਸਾਡੇ ਕੋਲ ਜਿਹੜਾ ਮਰਜ਼ੀ।
ਅੱਛਾ ਜੀ।
ਹਾਂਜੀ।
ਤੇ ਕੀ ਮੁੱਲ ਭਾਜੀ ਹਰੇ ਦਾ?
ਮੁੱਲ ਵੀਰ ਜੀ ਮਹੀਂ ਤੇ ਹੈਗੀ ਹੈ ਲੱਖ ਦੀ, ਲੱਖ ਦੀ ਵੀ ਵੇਚ ਦਈਦੀ ਆ, ਪਰ ਬਿਲਕੁਲ ਜਾਇਜ਼ ਮਹੀਂ ਦੇਣੀ ਆ, ਨੱਬੇ ਦੀ ਦੇ ਦਈਏ।
ਅੱਛਾ ਜੀ। ਹਾਂਜੀ। ਕਰ ਦਈਏ ਥੋੜਾ ਜਿਹਾ ਮਾਨਤਾਨ ਹੋਰ, ਦੋ ਹਜ਼ਾਰ ਛੱਡ ਦਈਏ।
ਦੱਸੋ ਕਿੰਨਾ ਕਰ ਦਈਏ? ਨਹੀਂ, ਵੱਧ ਛੱਡ ਦਈਏ, ਆਪਾਂ ਉਦਣ ਵਾਂਗੂ ਜਾਇਜ਼ ਹੀ ਦੇਣੀਆਂ ਆ।
ਅੱਛਾ ਜੀ। ਦੋ ਸੌ ਰੁਪਈਏ ਦਾ ਕਰੀਏ ਫਿਰ।
ਪਚਾਸੀ ਦੇ ਦਈਏ, ਜੇ ਦੋ ਸੌ ਵਾਲਾ ਕਰਨਾ ਚੁਰਾਸੀ ਹਜ਼ਾਰ ਚ ਦੋ ਸੌ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਚੁਰਾਸੀ ਹਜ਼ਾਰ ਜੀ, ਬਿਲਕੁਲ ਜਾਇਜ਼ ਮੁੱਲ ਆ ਤੇ ਕੱਦ ਵਜਨ ਵੀ ਬਹੁਤ ਚੰਗਾ ਵਾ ਤੇ ਬਿਲਕੁਲ ਛੋਟੇ ਛੋਟੇ ਅੱਜ ਮੁੱਲ ਆ।
ਠੀਕ ਹੈ, ਹੁਣ ਵੱਧ ਤੇ ਨਹੀਂ ਆ, ਛੋਟੇ ਛੋਟਾ ਰੱਖਣਾ ਕੰਮ ਬਿਲਕੁਲ ਜਾਇਜ਼ ਆ। ਇੱਧਰ ਵੇਖੋ,
ਠੀਕ ਹੈ ਠੀਕ ਹੈ ਜੀ। ਲਓ ਜੀ, ਲਾਗੇ ਤੋਂ ਕਰੋ ਚੈੱਕ ਬਹੁਤ ਹੀ।
ਚੁਰਾਸੀ ਹਜ਼ਾਰ ਦੋ ਸੌ ਜੋੜਨ, ਮੇਰਾ ਵੀਰ ਕੋਈ ਤੰਗ ਨਾ ਕਰੇ, ਇਹ ਫਿਕਸ ਰੇਟ ਜੇ ਮੰਨ ਲਓ।
ਠੀਕ ਹੈ ਠੀਕ ਹੈ ਜੀ।
ਹਾਂਜੀ, ਮੈਂ ਵੇਖ ਲਓ।
ਲਓ ਬਾਈ, ਚੁਰਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ। ਤੇ ਆਜੋ ਹੁਣ ਦੂਜੇ ਨੰਬਰ ਤੇ ਵੀ ਨੀਲੀ ਰਾਵੀ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਆ।
ਅੱਛਾ ਜੀ।
ਇਹਦੀ ਆਹ ਵੇਖਿਓ, ਤੁਹਾਨੂੰ ਮੈਂ ਵਿਖਾਉਣਾ, ਇਹਦੀ ਜੀਭ ਵੀ ਗੁਲਾਬੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਤੁਹਾਨੂੰ ਪੁੱਟ ਕੇ ਮੂੰਹ ਦਿਖਾਉਣੇ ਆ ਆਪਾਂ। ਇੱਧਰ ਕਰੀ ਜਰਾ, ਫੇਸ ਕੁਆਲਿਟੀ ਵਿਖਾਓ ਝੋਟੀ ਦੀ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ ਤੇ ਜੀਪ ਵੀ ਤੁਹਾਨੂੰ।
ਇੱਧਰ ਵੇਖਿਓ, ਪਿਓਰ ਨੀਲੀ ਰਾਵੀ ਆ। ਆ ਜੀਭ ਵੇਖ ਲਓ, ਗੁਲਾਬੀ,
ਠੀਕ ਹੈ ਠੀਕ ਹੈ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ।
ਪਿਓਰ ਨੀਲੀ ਆ।
ਠੀਕ ਹੈ ਠੀਕ ਹੈ ਜੀ।
ਹਾਂ, ਤੇ ਅੱਖ ਉੱਖ ਵੇਖ ਲਓ, ਮਣਕੀ ਆ, ਸਾਰੀਆਂ ਨਿਸ਼ਾਨੀਆਂ ਦਾ।
ਠੀਕ ਹੈ ਜੀ।
ਇਹ ਝੋਟੀ ਦਾ ਰਿਕਾਰਡ ਪਤਾ ਕਿੰਨਾ?
ਅੱਛਾ ਜੀ।
ਪਹਿਲਣ ਦਾ ਰਿਕਾਰਡ ਬਾਰਾਂ ਤੇਰਾਂ ਕਿਲੋ ਦਾ।
ਠੀਕ ਹੈ, ਐਤਕੀ ਦੂਜੇ ਸੂਏ ਨੂੰ ਆ।
ਦੂਜੇ ਸੂਏ ਸੂਣੀ ਤੇ ਲੇਵਾ ਵੇਖੋ ਝੋਟੀ ਨੂੰ।
ਠੀਕ ਹੈ ਠੀਕ ਹੈ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਤੇ ਕਿੰਨਾ ਕੁ ਟਾਈਮ ਖੜਦੀ ਆ ਜੇ?
ਬਸ ਤਿਆਰ ਜੀ, ਇੱਕ ਦੋ ਦਿਨ ਹੀ ਬਿਲਕੁਲ ਤਿਆਰ ਹੈ।
ਅੱਛਾ, ਠੀਕ ਹੈ ਠੀਕ ਹੈ। ਲਓ ਭਾਜੀ, ਬਿਲਕੁਲ ਤਿਆਰ ਆ ਤੇ ਇੱਕ ਦੋ ਦਿਨ ਹੀ ਖੜਦੀ ਆ ਜੇ। ਤੇ ਠੀਕ ਹੈ ਠੀਕ ਹੈ ਜੀ।
ਪਿੰਡਾ ਵੇਖੋ ਝੋਟੀ ਦਾ, ਕਾਗਜ਼ ਹੁੰਦਾ ਉਹਦਾ ਹੀ ਦੁੱਧ ਆ, ਜਿੰਨੇ ਆਪ ਉਹਨਾਂ ਹੀ ਲੇਵਾ।
ਤੇ ਪਹਿਲੇ ਸੂਏ, ਹਾਂ, ਠੀਕ ਹੈ ਜੀ, ਪਹਿਲੇ ਸੂਏ ਕੋਈ ਬਾਰਾਂ ਤੇਰਾਂ ਲੀਟਰ ਦਾ ਰਿਕਾਰਡ ਆ ਮੱਝ ਦਾ।
ਵੇਖੋ ਆ ਮੂੰਹ ਮਾ ਦਿਖਾ ਦੇ ਚੰਗੀ ਤਰ੍ਹਾਂ।
ਕਰੋ ਚੈੱਕ ਬਾਕੀ ਫੇਸ ਕੁਆਲਿਟੀ ਤੇ ਅੱਖਾਂ ਅੱਖਾਂ ਵਿੱਚ ਵੀ ਆ ਗਈ ਆ।
ਉਹ ਨਹੀਂ ਖਲੋ ਜਾ, ਛੱਡ ਦੇ, ਘੜੀ ਕੁ ਕਰੀ ਜਾਣਾ। ਆ ਲੈ, ਆ ਵਿਖਾਓ,
ਠੀਕ ਹੈ ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਕਰ ਸਕਦੇ ਜੇ ਤੁਸੀਂ ਚੈੱਕ, ਬਹੁਤ ਹੀ ਸ਼ਾਨਦਾਰ ਆ।
ਸਿੰਘ ਸੁੰਗ ਵੇਖੋ ਕਿੱਡਾ ਚੰਗਾ ਲੱਗਾ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ ਲਾਗੇ ਤੋਂ।
ਬੰਦ ਤੇ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ, ਤੇ ਐਰਕਾਂ ਦੁੱਧ ਝੋਟੀ ਨੇ ਚੌਦਾਂ ਪੰਦਰਾਂ ਕਿਲੋ ਦੇਣਾ ਹੁਣ ਇਹਨੇ ਬੜੇ ਆਰਾਮ ਨਾਲ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ।
ਦਿਖਾ ਦਿਓ ਥਣ ਥੁਣ ਚੰਗੀ ਤਰ੍ਹਾਂ,
ਲਓ ਭਾਜੀ, ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਐ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ
ਬਹੁਤ ਜ਼ਿਆਦੀਆਂ ਨਾੜਾਂ ਆ। ਇੱਧਰ ਵੇਖੋ, ਇਹਨੂੰ ਕਿਹੜਾ ਕੋਈ ਟਾਈਮ ਹੈ।
ਤੇ ਸੂਲ ਤੱਕ ਹੀ ਲੱਗੀ ਪਈ ਆ। ਕਰੋ ਚੈੱਕ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਐ ਗੱਬਣੀ ਵੇਖੋ ਕਿਦਾਂ ਕਰਮਾਂ ਵਾਲੀ ਨੇ ਪੰਡਾਂ ਪਾਈਆਂ ਨੇ। ਆ ਭਲ ਮਾਸਾ ਹੈਗੀ ਆ ਇੱਕ ਬੰਨੇ।
ਠੀਕ ਹੈ, ਲਓ ਭਾਜੀ। ਠੀਕ ਹੈ ਠੀਕ ਹੈ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ ਹੈਗਾ ਜੀ ਇੱਕ ਦਸ।
ਅੱਛਾ ਜੀ।
ਹਾਂਜੀ, ਜਿੰਨੇ ਤੁਸੀਂ ਕਹਿੰਦੇ ਦੇ ਦਿੰਦੇ ਆ, ਬਿਲਕੁਲ ਜਾਇਜ਼ ਦੇਣੀਆਂ ਅੱਜ ਵੀ।
ਕਰ ਦਈਏ ਜਾਇਜ਼ ਜਿਹਾ, ਜਾਇਜ਼ ਜਿਹਾ ਕਰ ਦਈਏ,
ਹਾਂਜੀ, ਪੰਜ ਛੱਡ ਦਈਏ,
ਛੱਡ ਦਈਏ ਦੋ ਹੋਰ ਫਿਰ।
ਹੋਰ ਛੱਡ ਦਈਏ, ਪੂਰੇ ਹੀ ਦੇ ਦਈਏ।
ਹਾਂ, ਲੱਖ ਦੀ
ਹਾਂਜੀ, ਕਿ ਹੋਰ ਛੱਡਣਾ ਜੀ?
ਕਰ ਦਿਓ ਫਿਰ ਦੋ ਸੌ ਰੁਪਈਏ ਵਾਲਾ ਵੀਰ।
ਅਠਾਨਵੇਂ ਹਜ਼ਾਰ ਚ ਦੋ ਸੌ ਰੁਪਏ ਛੋਟ ਕਰਾਂਗੇ।
ਠੀਕ ਹੈ। ਲਓ ਭਾਜੀ, ਅਠਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਬਹੁਤ ਹੀ ਜ਼ਿਆਦਾ ਚੰਗੀ ਆ।
ਆ ਵੇਖ ਲਓ ਝੋਟੀ, ਇਧਰੋਂ ਦੀ ਵੀ ਥਣ ਦਿਖਾ ਦਿਓ, ਵਿਰਲ ਵੁਰਲ ਵੇਖੋ ਕਿੱਦਾਂ ਤੇ ਕੁਆਲਿਟੀ ਵੇਖੋ ਝੋਟੀ ਦੀ, ਇਧਰ ਅੱਖਾਂ ਉੱਖਾਂ ਵੇਖੋ,
ਕਰੋ ਚੈੱਕ ਤੁਸੀਂ, ਪਿਓਰ ਨੀਲੀ ਰਾਵੀ ਆ ਤੇ ਕਰੋ ਫੇਸ ਕੁਆਲਿਟੀ ਤੁਸੀਂ ਫਿਰ ਚੈੱਕ ਇੱਕ ਕਰਾਂ ਤੇ ਅਠਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਿਲਕੁਲ ਜਾਇਜ਼ ਮੁੱਲ ਪਾਉਣੇ ਛੋਟੇ।
ਠੀਕ ਹੈ ਠੀਕ ਹੈ ਜੀ। ਤੇ ਆਜੋ ਹੁਣ ਤੀਜੇ ਨੰਬਰ ਤੇ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਓ ਭਾਜੀ।
ਇਹ ਝੋਟੀ ਵੀਰ ਜੀ ਪਹਿਲਾ ਸੂਆ ਆ। ਇਹ ਪਿਛਲੀ ਵੀਡੀਓ ਝੋਟੀ ਪਈ ਆਪਣੀ, ਇਹ ਵੀਡੀਓ ਪੈਂਦਿਆਂ ਸਾਰੀ ਝੋਟੀ ਵਿਕ ਗਈ ਹੈ।
ਅੱਛਾ ਜੀ। ਹਾਂਜੀ।
ਤਿੰਨ ਹਜ਼ਾਰ ਰੁਪਇਆ ਸਾਈ ਬੰਦਿਆਂ ਨੇ ਪਾਈ ਆ, ਤੇ ਇੰਨੇ ਬੰਦਿਆਂ ਦਾ ਫੋਨ ਆਇਆ ਵੀ ਝੋਟੀ ਮੰਗਦੇ ਹੀ ਜ਼ਿਆਦੇ ਇਹ ਸੀ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਸਾਈ ਪੈ ਗਈ, ਮੈਂ ਕਿਹਾ ਵੀ ਹੁਣ ਦੂਜੇ ਬੰਦੇ ਕੋਲ ਪਾਈਏ ਫਿਰ ਚੰਗੇ ਨਹੀਂ ਲੱਗੀਦਾ ਹੈਂ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਪਰ ਉਹ ਬੰਦੇ ਨੇ ਸਾਡੇ ਨਾਲ ਮਾੜੀ ਕੀਤੀ ਹੈ, ਸਾਡਾ ਫੋਨ ਹੀ ਨਹੀਂ ਚੁੱਕਿਆ ਉਹਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਮੰਨ ਲਓ ਇੰਨਾ ਜ਼ਿਆਦਾ ਉਹਨੇ ਖਰਾਬ ਕੀਤਾ ਵੀ ਤੁਹਾਨੂੰ ਦੱਸ ਨਹੀਂ ਸਕਦਾ। ਸ਼ੇਖਵਾਂ ਦਾ ਬੰਦਾ ਜਿਹਾ ਬਟਾਲੇ ਲਾਗੋਂ ਦਾ।
ਅੱਛਾ ਅੱਛਾ। ਲਓ ਵੀਰ ਜੀ, ਹੱਥ ਜੋੜ ਕੇ ਬੇਨਤੀ, ਇੰਜ ਨਾ ਕਰਿਆ ਕਰੋ।
ਹਾਂ, ਬਹੁਤ ਜ਼ਿਆਦਾ। ਤੇ ਫੋਨ ਨਹੀਂ ਜੇ ਉਹਨੇ ਸਾਡਾ ਚੁੱਕਿਆ।
ਅੱਛਾ ਜੀ।
ਝੋਟੀ ਇੰਨੇ ਬੰਦੇ ਜੇ ਅਸੀਂ ਵੇਚ ਦਿੰਦੇ ਫਿਰ ਕਹਿਣਾ ਵਪਾਰੀ ਮਾੜੇ ਆ ਹੈਂ।
ਇਹ ਤਾਂ ਗੱਲ ਸਹੀ ਹੈ ਜੀ, ਇਹ ਤਾਂ ਗੱਲ ਸਹੀ।
ਤੇ ਮੁੱਲ ਬਿਲਕੁਲ ਜਾਇਜ਼ ਬਾਈ ਝੋਟੀ। ਇਹ ਸਾਰੀ ਡਿਟੇਲ ਪਿਛਲੀ ਵੀਡੀਓ ਦੱਸੀ ਵੀ ਇੱਕ ਲੱਖ ਸੱਠ ਦੀ ਆਈ ਹੈ ਰਾਜਸਥਾਨੋਂ ਝੋਟੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਤੇ ਮਗਰ ਇਹਦੇ ਕੱਟਾ ਜੇ, ਦੁੱਧ ਹੁਣ ਝੋਟੀ ਕੋਲ ਦਸ ਕਿਲੋ ਜੇ ਪੂਰਾ।
ਲਓ ਭਾਜੀ, ਚੈੱਕ ਕਰ ਸਕਦੇ ਜੀ, ਕੱਦ ਵਜਨ ਬਹੁਤ ਹੀ ਚੰਗਾ ਇਹਦਾ। ਅੱਛਾ ਜੀ।
ਹਾਂਜੀ, ਆ ਸਵੇਰੇ ਬੰਦੇ ਚੋ ਕੇ ਗਏ ਅੱਜ ਫੇਰ ਉਦਾਂ ਨੂੰ ਸ਼ਾਮਾਂ ਨੂੰ ਨਾ ਹੋ ਸਕਦਾ ਲੈ ਹੀ ਜਾਣ, ਸੌਦਾ ਹੋਇਆ ਵਰਗਾ ਹੀ ਆ।
ਅੱਛਾ ਜੀ। ਅੱਛਾ ਜੀ।
ਪਰ ਆਪਾਂ ਵੀਡੀਓ 'ਚ ਪਾ ਦਿੰਦੇ, ਜੇ ਜਿਹੜਾ ਲੈ ਜੂ ਲੈ ਜੇ ਕਿ ਨਹੀਂ।
ਠੀਕ ਹੈ ਠੀਕ। ਖੋਲੋ ਫਿਰ ਵੀਰ ਜੀ ਨੂੰ ਵੀ।
ਹਾਂਜੀ, ਖੋਲ।
ਝੋਟੀ ਬਹੁਤ ਚੰਗੀ, ਠੰਡੀ ਧੀਰੀ, ਭਾਵੇਂ ਬੱਚਾ ਛੱਡ ਕੇ ਚੋਲੋ, ਭਾਵੇਂ ਉਤਰਾ ਮਸਾ ਆਟਾ ਧੂੜ ਕੇ ਚੋਲੋ।
ਅੱਛਾ ਜੀ, ਕਿੰਨਾ ਦਸ ਲੀਟਰ ਜਿਹੜਾ ਤਿਆਰ ਹੈ ਦੁੱਧ?
ਹਾਂਜੀ, ਦਸ ਕਿਲੋ ਤਿਆਰ ਦੁੱਧ ਹੀ ਇਹਦੇ ਕੋਲ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ, ਕਾਲਾ ਨਾਗ ਹੀ ਆ ਗਿਆ।
ਤੇ ਵੇਖੋ ਕੱਦ ਕੁੱਦ ਕਿਦਾਂ ਆ, ਜਵਾਨ ਬੜੀ ਝੋਟੀ, ਕੱਦ ਕੁੱਦ ਬੜਾ।
ਤੇ ਅਡਰ ਕੁਆਲਿਟੀ ਵੀ ਤੁਸੀਂ ਕਰ ਸਕਦੇ ਜੇ ਚੈੱਕ, ਤੇ ਕੱਦ ਵਜਨ ਦੀ ਚੰਗੀ ਆ। ਜਿਹੜਾ ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ, ਕਰੋ ਚੈੱਕ। ਬਾਕੀ ਪਿੱਠ ਪੁੜੀ ਵੱਲੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਫੇਸ ਕੁਆਲਿਟੀ ਐ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਕਰੋ ਚੈੱਕ ਤੁਸੀਂ। ਪਿਓਰ ਜੈਡ ਬਲੈਕ ਵਿੱਚ ਆ ਗਈ ਆ।
ਇਹ ਮੂੰਹ ਚਾਰ ਦੰਦ ਜੀ, ਮੂੰਹ ਤੇ ਚਾਰ ਦੰਦ,
ਤੇ ਚਾਰ ਦੰਦ ਆ ਜੇ ਮੂੰਹ।
ਚਾਰ ਦੰਦ ਹੈ ਮੂੰਹ। ਤੇ ਬਾਕੀ ਇੱਧਰ ਵੇਖੋ ਕੱਦ ਵੇਖੋ ਤੁਸੀਂ ਝੋਟੀ ਦਾ, ਪੁੱਠਾ ਪੱਠਾ ਵੇਖੋ ਕਿ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਤੇ ਪਿੱਠ ਪੂੜਾ ਬਹੁਤ ਹੀ ਚੰਗਾ ਵਾ, ਕਰੋ ਚੈੱਕ ਤੁਸੀਂ।
ਹਾਂ, ਤੇ ਥਣ ਵੀ ਬੜੀ ਕੁਆਲਿਟੀ ਵਾਲਾ, ਇੱਧਰ ਵੇਖੋ, ਆਹ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਥਣ ਥੁਣ।
ਕਿਸ ਤਰ੍ਹਾਂ ਥਣ ਲੱਗਾ ਝੋਟੀ ਨੂੰ, ਚਵਾਈ ਬੜੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਠੀਕ ਹੈ ਜੀ, ਤੇ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਠੰਡੀ ਧੀਰੀ ਆ। ਤੇ ਬਾਕੀ ਹੁਣ ਮੁੱਲ ਤੇ ਭਾਵੇਂ ਜਿਹੜਾ ਬਾਜ਼ਾਰ 'ਚ ਰਹਿੰਦੇ ਝੋਟੀ ਦਾ ਭਾਵੇਂ ਪਚਾਨਵੇਂ ਵੀ ਪਾ ਦਈਏ, ਨੱਬੇ ਪਾ ਦਈਏ, ਤਾਂ ਵੀ ਵਿਕ ਜਾਣੀ ਹੈ। ਪਰ ਆਪਾਂ ਹੁਣ ਵੀ ਅਠਾਸੀ ਹਜ਼ਾਰ ਚ ਦੋ ਸੌ ਛੋਟ ਕਰ ਦਾਂਗੇ, ਪਹਿਲਾਂ ਵਾਲੇ ਪਾ ਦੇਣਾ ਆ, ਕੋਈ ਚੱਕਰ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ, ਪਹਿਲਾਂ ਵਾਲੇ ਪਾ ਦੇਣਾ। ਠੀਕ ਹੈ। ਲਓ ਭਾਜੀ, ਅਠਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਜਿਹੜਾ ਮਰਜ਼ੀ ਵੀਰ ਲੈ ਜੇ, ਬਾਕੀ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਰ ਵੱਲੋਂ ਫੁੱਲ ਗਰੰਟੀ ਆ ਵੀ ਜਿਹੜਾ ਮਰਜ਼ੀ ਕੋਈ ਭਰਾ ਤਿੰਨ ਟਾਈਮ ਦੋ ਟਾਈਮ ਆਪਣੀ ਚੋ ਕੇ ਤੇ ਖੜੇ।
ਹਾਂਜੀ, ਹਾਂ,
ਤੇ ਆ ਜਾਓ ਹੁਣ ਜਰਸੀ ਵੈੜ।
ਇਹ ਬੱਚੀ ਪਹਿਲੇ ਸੂਏ ਆ ਜਰਸੀ, ਗੱਭਣ ਹਲੇ ਪੰਜ ਚਾਰ ਦਿਨ ਖੜਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਕਰੋ ਚੈੱਕ, ਬਾਕੀ ਤੁਹਾਨੂੰ ਇਹ ਵੀ ਆਪਾਂ ਖੋਲ ਕੇ ਵਿਖਾਉਂਦੇ ਆ।
ਥਣ ਥੁਣ ਬੜਾ ਤੇ ਬਾਕੀ ਠੰਡੀ ਬੜੀ ਆ। ਵੇਖੋ, ਆਹ ਵੇਖੋ, ਜਿੱਧਰ ਦੀ ਮਰਜ਼ੀ ਭਾਵੇਂ ਆਉਂਦੀ ਵੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੀਲ ਸੂਲ ਬਹੁਤ ਹੀ ਚੰਗੀ ਆ।
ਆਹ ਵੇਖੋ ਥਣ ਵੇਖੋ ਕਿੱਡਾ ਚੰਗਾ ਲੱਗਾ ਹੋਵੇ, ਦਿਖਾ ਦਿਓ ਥਣ ਥੁਣਾ ਵੀ, ਬਹੁਤ ਸੀਲ ਠੰਡੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ ਲੱਗਾ ਪਹਿਲਾਂ ਨੂੰ ਹੀ।
ਆਹ ਵੇਖੋ, ਚੱਲ ਤੋਰੋ,
ਤੇ ਬਾਕੀ ਹੁਣ ਖੋਲ ਕੇ ਵਿਖਾ ਦਿੰਨੇ ਤੁਹਾਨੂੰ ਆਪਾਂ।
ਸੀਲ ਬਹੁਤ ਜ਼ਿਆਦੀ।
ਤੇ ਸਿੰਗ ਸੁੰਗ ਥੋੜਾ ਜਿਹਾ ਵੈਸੇ ਆ ਗਿਆ ਵਾ।
ਇੱਧਰ ਵੇਖੋ ਝੁੰਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਭਾਜੀ, ਝੁੰਗਾ ਪਸ਼ੂ ਜਿਹੜਾ ਉਹ ਵੀ ਬਹੁਤ ਕਰਮ ਵਾਲਾ ਹੁੰਦਾ।
ਲੈ ਆਓ, ਲੈ ਆਓ।
ਲੈ ਆਓ, ਲੈ ਆਓ ਭਾਜੀ। ਅਜੇ ਢਿੱਲਾਂ ਢੁੱਲਾਂ ਕਾਫੀ। ਕਿੰਨਾ ਕੁ ਟਾਈਮ ਖੜਦੀ ਭਾਜੀ?
ਦੇਣੇ ਲੈਣੇ ਪੰਜ ਚਾਰ ਲੈ ਜਾਣੇ ਆ, ਹਫ਼ਤਾ ਵੀ ਕੱਢ ਸਕਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਦਿਨ ਅਜੇ ਪੰਜ ਸੱਤ ਕੋਈ ਲੈ ਜੂਗੀ ਹੋਰ। ਤੇ ਢਿੱਲਾਂ ਢੁੱਲਾਂ ਚਲੋ ਕਾਫੀ ਆ ਹਵਾਨੇ ਤੇ।
ਠੰਡੀ ਸੀਲ ਬਹੁਤ ਆ, ਠੰਡੀ ਸੀਲ ਤੇ ਇੰਨੀ ਆ, ਮੰਨ ਲਓ ਇਤਨਾ ਭਾਵੇਂ ਬੱਚੇ ਵੀ ਭਾਲਦੀ ਆ ਥੱਲੇ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ, ਉਹ ਤਰ੍ਹਾਂ ਡਰਦੀ ਆ ਕੈਮਰੇ ਕੋ, ਭਾਵੇਂ ਐਂ ਦੀ ਬਹਿ ਜਵਾ ਲਓ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਸੀਲ ਸੂਲ ਬਹੁਤ ਆ ਵੈੜ, ਚਲੋ ਚੈੱਕ।
ਆਹ ਵੇਖੋ, ਕੋਈ ਕਮੀ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲਾ ਹੀ ਸੂਆ ਜੇ। ਹਾਂ, ਮੁੱਲ ਵੀਰ ਜੀ ਕਰ ਲਈਏ ਪੈਂਤੀ ਹਜ਼ਾਰ,
ਇਹਦਾ ਕੀ ਮੁੱਲ ਭਾਈ ਫਿਰ ਕਰਨਾ? ਜਾਣ ਦੀ ਜਾਇਜ਼ ਥੋੜੀ ਜਿਹੀ ਕਰ ਦਈਏ,
ਦੱਸ ਦੋ ਕਿੰਨਾ ਕਰ ਦਈਏ?
ਕਰ ਦਈਏ ਪੂਰਿਆਂ ਦੀ ਫਿਰ।
ਪੂਰੇ ਤੀਹ ਦੀ ਹੋਰ ਛੱਡ ਦਈਏ, ਦੋ ਹਜ਼ਾਰ ਹੀ ਹੋਰ ਛੱਡ ਦਈਏ।
ਆਹ ਕਿੰਨਾ?
ਹੁਣ ਮੇਰਾ ਵੀਰ ਕੋਈ ਕਵੇ ਨਾ ਅਠਾਈ ਹਜ਼ਾਰ ਚ ਦੋ ਸੌ ਰੁਪਏ ਛੋਟ ਕਰਾਂਗੇ।
ਅਠਾਈ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਈ ਹਜ਼ਾਰ ਚੋਂ ਕਰੋ ਚੈੱਕ ਬਾਕੀ।
ਵੇਖ ਲਓ ਬੱਚੀ ਗੋਲ ਗਾਲ ਕਿੰਨੀ, ਇਧਰ ਵੇਖੋ, ਪਹਿਲਾ ਸੂਆ, ਠੰਡੀ ਸੀਲ ਹੈ, ਭਾਵੇਂ ਘਰ ਰੱਖ ਕੇ ਜਿਹੜਾ ਮਰਜ਼ੀ ਨਜ਼ਾਰਿਆਂ ਨਾਲ ਦਸ ਕਿਲੋ ਦੁੱਧ ਚੋਈ ਜਾਵੇ ਕਿ ਨਹੀਂ, ਸਾਰੀ ਗਰਮੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦਸ ਲੀਟਰ ਜਿਹੜਾ ਦੁੱਧ, ਗਾਂ ਪਸ਼ੂ ਇਹੋ ਜਿਹੇ ਚੱਲਣੇ ਹੁਣ ਗਾਂ ਗਰਮੀ ਦੇ ਵਿੱਚ ਤੇ ਨਾ।
ਹਾਂਜੀ, ਜਾਇਜ਼ ਮੁੱਲ ਕਿ ਨਹੀਂ?
ਨਹੀਂ, ਠੀਕ ਹੈ ਜੀ, ਠੀਕ ਹੈ।
ਬਿਲਕੁਲ ਸਹੀ ਕਰਨੇ ਆਪਾਂ, ਮੰਨ ਲਓ ਨਿੱਕੇ ਨਿੱਕੇ।
ਲਓ ਬਾਈ, ਅਠਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਹੋਣੀ ਜੀ ਇਹਦੀ। ਤੇ ਬਾਕੀ ਆਹ ਤੁਸੀਂ ਚੈੱਕ ਕਰ ਸਕਦੇ ਜੇ ਇੱਧਰ ਝੋਟੀਆਂ ਨੀਲੀ ਰਾਵੀ ਦੀਆਂ ਤੇ ਆਹ ਮੋਹਰਾ ਦੀ ਇੱਕ, ਤੇ ਆਹ ਵਾਲੇ ਜਵਾਕ ਇਹਨਾਂ ਦੇ ਕਰੋ ਚੈੱਕ ਤੁਸੀਂ। ਦੋ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਵਿਖਾਈਆਂ ਸੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।